ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੇ ਨਵੇਂ ਵਲੌਗ ਵਿੱਚ ਸਵਾਗਤ ਹੈ ਜੀ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ। ਤੇ ਹਾਂਜੀ ਫਰੈਂਡਸ, ਜਿਨ੍ਹਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਹਾਂਜੀ ਫਰੈਂਡਸ, ਜਿਸ ਤਰ੍ਹਾਂ ਬੱਚੇ ਡਿੱਗ ਡਿੱਗ ਕੇ ਤੁਰਨਾ ਸਿੱਖਦੇ ਆ, ਉਸ ਤਰ੍ਹਾਂ ਹੀ ਸਿਲਾਈ ਦਾ ਕੰਮ ਹੈ ਜੀ। ਵੈਸੇ ਤਾਂ ਸਿਲਾਈ ਦਾ ਕੰਮ ਆਪਾਂ ਸਾਰੀ ਉਮਰ ਸਿੱਖਦੇ ਹੀ ਰਹਿੰਦੇ ਆ, ਆਪਾਂ ਨੂੰ ਸਾਰੀ ਉਮਰ ਹੀ ਲੱਗ ਜਾਂਦੀ ਸਿਲਾਈ ਦਾ ਕੰਮ ਸਿੱਖਦੇ ਸਿੱਖਦੇ ਸਿੱਖਦੇ। ਕਿਉਂ ਆਪਾਂ ਦੇਖੋ, ਜਦੋਂ ਸੂਟ ਸਟਿਚ ਕਰਦੇ ਆ, ਨਵਾਂ ਤੋਂ ਨਵਾਂ ਡਿਜ਼ਾਈਨ ਹੁੰਦਾ, ਉਹ ਆਪਾਂ ਡਿਜ਼ਾਈਨ ਬਣਾਉਣੇ ਆ ਜੀ। ਨਵਾਂ ਨਵਾਂ ਕੰਮ ਆ ਜਿਹੜਾ ਆਪਾਂ ਸਾਰੀ ਉਮਰ ਹੀ ਸਿੱਖਦੇ ਆ। ਤੇ ਜਿਹੜਾ ਤੁਸੀਂ ਇਹ ਸੂਟ ਦਾ ਡਿਜ਼ਾਈਨ ਦੇਖ ਰਹੇ ਹੋ, ਦੇਖੋ ਗਲੇ ਦਾ ਡਿਜ਼ਾਈਨ ਹੈ ਜੀ ਇਹ ਬਣਾਇਆ ਆਪਾਂ। ਇਹ ਡਿਜ਼ਾਈਨ ਮੈਂ ਹੋਰ ਤਰੀਕੇ ਨਾਲ ਬਣਾਉਣਾ ਸੀਗਾ, ਬਣਾਉਣਾ ਕੀ, ਮੈਂ ਬਣਾ ਲਿਆ ਸੀ ਹੋਰ ਤਰੀਕੇ ਨਾਲ ਡਿਜ਼ਾਈਨ। ਆਹ ਵਾਲੀ ਚੀਜ਼ ਜਿਹੜਾ ਉੱਪਰ ਅਲੱਗ ਪੇਸਟਿੰਗ ਕਰਕੇ ਕੱਪੜਾ ਜਿਹੜਾ ਲਾਇਆ ਇਹ ਆਪਾਂ। ਤੇ ਇਹ ਡਿਜ਼ਾਈਨ ਜਿਹੜਾ ਬਣਾਇਆ ਸੀ, ਉਹਦੇ ਵਿੱਚ ਆਹ ਪੱਟੀ ਨਹੀਂ ਬਣਾਈ ਸੀਗੀ, ਇਹ ਬਿਲਕੁਲ ਪਲੇਨ ਡਿਜ਼ਾਈਨ ਬਣਾਇਆ ਸੀ ਇਸ ਤਰ੍ਹਾਂ, ਇੱਥੋਂ ਜਮਾਂ ਬਿਲਕੁਲ ਪਲੇਨ ਸੀਗਾ। ਤੇ ਇਹ ਕੀ ਹੋ ਗਿਆ ਜੀ, ਜਦੋਂ ਮੈਂ ਸਾਰੀ ਲੈਸ ਲੂਸ ਲਾ ਲਈ, ਸਾਰਾ ਕੁਝ ਬਣਾ ਲਿਆ, ਤੇ ਜਿਹੜੀ ਆਹ ਵਾਲੀ ਚੀਜ਼ ਆ, ਇਹ ਬਹੁਤ ਜ਼ਿਆਦਾ ਚੌੜਾ ਬਣ ਗਿਆ ਡਿਜ਼ਾਈਨ, ਇੱਥੋਂ ਤੱਕ ਆ ਗਿਆ ਇਹ ਡਿਜ਼ਾਈਨ। ਤੇ ਜੇ ਆਪਾਂ ਇੱਥੋਂ ਤੱਕ ਡਿਜ਼ਾਈਨ ਬਣਾਉਣਾ ਸੀ, ਅੱਧਾ ਡਿਜ਼ਾਈਨ ਇਹ ਖਤਮ ਹੁੰਦਾ ਸੀਗਾ ਸਿਲਾਈ ਦੇ ਵਿੱਚ। ਤੇ ਜੇ ਆਪਾਂ ਲੈਸ ਉਧੇੜਦੇ ਸੀਗੇ ਤੇ ਉਹਦੇ ਨਾਲ ਕੀ ਆ ਵੀ ਆਪਣਾ ਇੱਕ ਤਾਂ ਟਾਈਮ ਦੀ ਖਰਾਬੀ ਹੁੰਦੀ ਸੀਗੀ, ਵੀ ਟਾਈਮ ਵੇਸਟਿੰਗ ਹੁੰਦਾ ਸੀਗਾ, ਕਿਉਂ ਇਹ ਸੂਟ ਮੈਂ ਜਲਦੀ ਸਟਿਚ ਕਰਨਾ ਸੀਗਾ। ਤੇ ਆਪਾਂ ਕੀ ਕੀਤਾ ਜੀ, ਇਸ ਤਰ੍ਹਾਂ ਕੱਪੜੇ ਨੂੰ ਫੋਲਡਿੰਗ ਕਰ ਲਿਆ ਇੱਥੋਂ ਵਿਚਾਲੋਂ, ਇਸ ਤਰ੍ਹਾਂ ਜਿਹੜਾ ਅਲੱਗ ਸੀਗਾ ਕੱਪੜਾ, ਇਹਨੂੰ ਆਪਾਂ ਇੱਥੋਂ ਫੋਲਡਿੰਗ ਕਰ ਲਿਆ। ਫੋਲਡਿੰਗ ਕਰਕੇ ਨਾਲ ਤਾਂ ਜੀ ਇੰਨਾ ਆਪਣਾ ਕੱਪੜਾ ਜਿਹੜਾ ਹੈਗਾ ਜੀ ਛੋਟਾ ਹੋ ਗਿਆ। ਨਾਲ ਦੇਖੋ ਆ ਵਿੱਚ ਹੋਊਗਾ ਕੱਪੜਾ ਇਹਨਾਂ ਦਾ, 2-2 ਇੰਚ ਦਾ ਕੱਪੜਾ ਵਿੱਚ ਆ ਗਿਆ। ਆਹ ਸਾਰਾ ਕੱਪੜਾ 2 ਇੰਚ ਦਾ ਹੈਗਾ ਜੀ, ਕਿਉਂ ਸਾਈਡਾਂ ਤੇ ਵੀ ਕੱਪੜਾ ਵਿੱਚ ਫੋਲਡਿੰਗ ਹੋਇਆ। ਤੇ ਇਹ ਆਪਣਾ ਜਿਹੜਾ ਕੱਪੜਾ 2 ਇੰਚ ਦਾ ਫੋਲਡਿੰਗ ਹੋ ਗਿਆ, ਉਹਦੇ ਵਿੱਚ ਆਪਾਂ ਲੈਸ ਰੱਖਤੀ ਇੱਥੇ, ਠੀਕ ਆ ਜੀ। ਤੇ ਇਹਦੇ ਨਾਲ ਕੀ ਹੋ ਗਿਆ, ਆਪਣਾ ਡਿਜ਼ਾਈਨ ਬਣ ਗਿਆ ਸੂਟ ਦਾ। ਤੁਸੀਂ ਵੀ ਇਸ ਤਰ੍ਹਾਂ ਜੇ ਤੁਹਾਡੇ ਤੋਂ ਕੋਈ ਸਿਲਾਈ ਦਾ ਕੰਮ ਗਲਤ ਹੋ ਜਾਂਦਾ, ਸਿਲਾਈ ਕਰਦੇ ਕਰਦੇ ਤੁਹਾਡੇ ਕੋਲ ਟਾਈਮ ਥੋੜ੍ਹਾ, ਤੁਸੀਂ ਉਸ ਡਿਜ਼ਾਈਨ ਨੂੰ ਹੋਰ ਤਰੀਕੇ ਨਾਲ ਡਿਜ਼ਾਈਨ ਬਣਾ ਸਕਦੇ ਆ, ਬਜਾਏ ਕਿ ਉਸ ਡਿਜ਼ਾਈਨ ਨੂੰ ਉਧੇੜ ਕੇ ਟਾਈਮ ਵੇਸਟ ਕਰਨ ਤੇ। ਤੇ ਦੇਖੋ ਜੀ, ਆਪਾਂ ਕਿੰਨਾ ਸੋਹਣਾ ਸੂਟ ਦਾ ਡਿਜ਼ਾਈਨ ਬਣਾਇਆ ਤੇ ਬਿਨਾਂ ਟਾਈਮ ਵੇਸਟ ਕੀਤੇ। ਕਿਉਂ ਜੇ ਆਪਾਂ ਇਹ ਲੈਸ ਲੂਸ ਉਧੇੜਦੇ, ਆਪਾਂ ਨੂੰ ਟਾਈਮ ਬਹੁਤ ਲੱਗ ਜਾਣਾ ਸੀਗਾ ਤੇ ਬਹੁਤ ਜ਼ਿਆਦਾ ਟਾਈਮ ਆਪਣਾ ਖਰਾਬ ਹੋ ਜਾਂਦਾ। ਜਿਹੜੀ ਸਿਲਾਈ ਲਾਉਣੀ ਤੋਂ ਸੌਖੀ ਹੈ ਜੀ, ਜਦੋਂ ਉਧੇੜਨਾ ਹੋਵੇ ਉਦੋਂ ਜ਼ਿਆਦਾ ਔਖਾ ਹੋ ਜਾਂਦਾ ਆਪਾਂ ਨੂੰ, ਕਿ ਟਾਈਮ ਲੱਗ ਜਾਂਦਾ। ਆਪਾਂ ਬਰੀਕ ਸਿਲਾਈ ਲਾਉਣੇ ਆ, ਉੱਥੋਂ ਉਧੇੜਨਾ ਬਹੁਤ ਔਖਾ ਹੋ ਜਾਂਦਾ, ਕਈ ਵਾਰ ਕੱਪੜਾ ਵੀ ਫਟ ਜਾਂਦਾ ਜਾਂ ਲੈਸ ਵਗੈਰਾ ਵੀ ਖਰਾਬ ਹੋ ਜਾਂਦੀ ਆ। ਤੇ ਇਸ ਲਈ ਆਪਾਂ ਇੱਥੇ ਦੇਖੋ ਆ ਡਿਜ਼ਾਈਨ ਬਣਾਤਾ ਸੂਟ ਦੇ ਵਿੱਚ। ਤੇ ਜਿਹੜੀ ਬਾਜੂ ਆ, ਉਹ ਇਸ ਤਰ੍ਹਾਂ ਬਣਾਈ ਹੈ ਜੀ, ਦੇਖ ਸਕਦੇ ਹੋ, ਮੂਹਰੇ ਆਪਾਂ ਲੈਸ ਕੱਢਤੀ ਤੇ ਥੱਲੇ ਘੇਰੇ ਤੇ ਵੀ ਆਪਾਂ ਇਸ ਤਰ੍ਹਾਂ ਹੀ ਇਕੱਲੇ ਘੇਰੇ ਘੇਰੇ ਤੇ ਲੈਸ ਕੱਢੀ ਇਸ ਤਰੀਕੇ ਨਾਲ। ਤੇ ਜਿਹੜੀ ਇਹਨਾਂ ਦੀ ਸਲਵਾਰ ਹੈ ਜੀ, ਤੇ ਤੁਸੀਂ ਮੇਰੇ ਪੌਂਚੇ ਦੇਖੇ ਹੋਣਗੇ, ਪੌਂਚੇ ਜਿਵੇਂ ਬਣਾਉਣੀ ਆ ਤੁਸੀਂ ਉਦੋਂ ਵੀ ਦੇਖੇ ਹੋਣਗੇ ਵੀਡੀਓ 'ਚ। ਸਭ ਤੋਂ ਪਹਿਲਾਂ ਜਦੋਂ ਆਪਾਂ ਮਸ਼ੀਨ ਲੈ ਕੇ ਆਏ ਸੀਗੇ ਜੀ, ਸਭ ਤੋਂ ਪਹਿਲਾਂ ਜੀ ਆਪਾਂ ਆਹੀ ਪੌਂਚੇ ਬਣਾਏ ਸੀ। ਤੁਸੀਂ ਦੇਖ ਸਕਦੇ ਹੋ ਮੇਰੇ ਹੁਣ ਵਾਲੇ ਪੌਂਚਿਆਂ ਤੇ ਪਹਿਲਾਂ ਵਾਲੇ ਪੌਂਚਿਆਂ 'ਚ ਕਿੰਨਾ ਫਰਕ ਆ।
ਜਦੋਂ ਆਪਾਂ ਪੌਂਚੇ ਬਣਾਏ ਸੀਗੇ, ਪਹਿਲਾਂ ਵਾਲੇ ਪੌਂਚੇ ਆਪਣੇ ਇਸ ਤਰੀਕੇ ਨਾਲ ਬਣਦੇ ਸੀ। ਹੌਲੀ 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 ਆਪਾਂ ਸਿੱਖਦੇ ਗਏ, ਸਿੱਖਦੇ ਗਏ ਤੇ ਆਪਣੇ ਪੌਂਚਿਆਂ ਵਿੱਚ ਫੁੱਲ ਸਫਾਈ ਆਉਣ ਲੱਗ ਗਈ। ਤੁਸੀਂ ਦੇਖੀ ਮੇਰੀ ਵੀਡੀਓ। ਇਸ ਤੋਂ ਬਾਅਦ ਆਪਾਂ ਇਹ ਦੁਪੱਟਾ ਤਿਆਰ ਕੀਤਾ ਸੀ ਨਾਲ ਇਹਨਾਂ ਦਾ। ਦੁਪੱਟੇ ਤੇ ਵੀ ਆਪਾਂ ਇਸ ਤਰੀਕੇ ਨਾਲ ਗੁੰਮ ਲੈਸ ਲਾਈ ਹੈ ਜੀ। ਤੁਸੀਂ ਦੇਖ ਸਕਦੇ ਹੋ ਗੁੰਮ ਲੈਸ ਲਾਈ ਹੈ, ਸਾਰੇ ਚਾਰ ਚੁਫੇਰੇ ਆਪਾਂ ਦੁਪੱਟੇ ਤੇ ਲੈਸ ਕੱਢੀ ਹੈ। ਤੇ ਸੋ ਫਰੈਂਡਸ, ਵੀਡੀਓ ਬਣਾਉਣ ਦਾ ਕਾਰਨ ਇਹ ਹੈ ਜੀ ਵੀ ਕਈ ਵਾਰ ਤੁਹਾਤੋਂ ਕਿ ਜੇ ਕੋਈ ਸੂਟ ਖਰਾਬ ਵੀ ਹੋ ਜਾਂਦਾ ਤੇ ਹਿੰਮਤ ਨਹੀਂ ਹਾਰਨੀ ਚਾਹੀਦੀ। ਕਈ ਕੀ ਕਰਦੀਆਂ ਮੇਰੀਆਂ ਭੈਣਾਂ ਧੀਆਂ, ਜਦੋਂ ਆਪਣਾ ਸੂਟ ਸਾਟ ਖਰਾਬ ਹੋ ਜਾਂਦਾ, ਜੋ ਇੱਕ ਸੂਟ ਖਰਾਬ ਹੋਇਆ, ਦੋ ਸੂਟ ਖਰਾਬ ਹੋਇਆ, ਤਾਂ ਉਹ ਸਟਿਚਿੰਗ ਦਾ ਕੰਮ ਬੰਦ ਕਰ ਦਿੰਦੀਆਂ, ਕਹਿਣਗੇ ਸਾਥੋਂ ਸਟਿਚਿੰਗ ਨਹੀਂ ਹੁੰਦੀ, ਵੀ ਮੈਥੋਂ ਸਹੀ ਨਹੀਂ ਹੁੰਦਾ। ਪਰ ਨਹੀਂ ਜੀ, ਸਟਿਚਿੰਗ ਦਾ ਕੰਮ ਹੈ, ਵੈਸੇ ਤਾਂ ਸਾਰੀ ਉਮਰ ਸਿੱਖਦੇ ਹੀ ਰਹਿੰਦੇ ਹਾਂ ਆਪਾਂ, ਪਰ ਆਪਾਂ ਕਦੇ ਵੀ ਸਟਿਚਿੰਗ ਦਾ ਕੰਮ ਬੰਦ ਨਹੀਂ ਕਰਨਾ। ਜੇ ਤੁਹਾਥੋਂ ਇੱਕ ਗਲਤੀ ਹੁੰਦੀ, ਉਹਨੂੰ ਸੁਧਾਰ ਲਓ। ਬਾਈ ਚਾਂਸ ਜੇ ਤੁਹਾਥੋਂ ਇਸ ਤਰ੍ਹਾਂ ਕੋਈ ਵੀ ਗਲਤੀ ਹੁੰਦੀ ਹੈ, ਤੁਸੀਂ ਉਸ ਡਿਜ਼ਾਇਨ ਨੂੰ ਹੋਰ ਤਰੀਕੇ ਨਾਲ ਵੀ ਬਣਾ ਸਕਦੇ ਆ। ਤੇ ਸੋ ਫਰੈਂਡਸ, ਮੇਰੀ ਨਿੱਕੀ ਜਿਹੀ ਵੀਡੀਓ ਸੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਲੈ ਕੇ। ਬਾਏ ਬਾਏ, ਰੱਬ ਰਾਖਾ।